ਪੰਜਾਬ ਦੇ ਇੱਕ ਹੋਰ ਜ਼ਿਲ੍ਹੇ ਦੇ ਵਿੱਚ ਇੱਕ ਮਹਿਲਾ IPS officer ਨੂੰ ਬਤੌਰ SSP ਕੰਮ ਕਰਨ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਬਤੌਰ SSP ਤੇ ਡਿਪਟੀ ਕਮਿਸ਼ਨਰ ਕੰਮ ਕਰ ਰਹੀਆਂ ਨੇ ਤੇ ਮਾਣ ਨਾਲ ਸੂਬੇ ਦੇ ਮੁੱਖ ਮੰਤਰੀ bhagwant mann ਵੀ ਕਈ ਦਫਾ ਕਹਿ ਚੁੱਕੇ ਨੇ ਕਿ ਪਹਿਲੀ ਦਫਾ ਏਡੀ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਨੂੰ ਬਤੌਰ SSP ਜਾਂ ਡਿਪਟੀ ਕਮਿਸ਼ਨਰ ਕੰਮ ਕਰਨ ਦਾ ਮੌਕਾ ਮਿਲਿਆ। ਹਾਲ ਹੀ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜੇ ਅਫਸਰ ਨਵੇਂ ਲਾਏ ਗਏ ਨੇ, ਉਹਨਾਂ ਵਿੱਚ Malerkotla ਦਾ ਵੀ SSP ਬਦਲਿਆ ਗਿਆ ਸੀ ਤੇ ਹੁਣ ਉੱਥੇ ਇੱਕ 2016 ਬੈਚ ਦੀ IPS officer doctor Simrat Kaur ਹੁਣਾਂ ਨੂੰ SSP ਕੰਮ ਕਰਨ ਦਾ ਮੌਕਾ ਮਿਲਿਆ। 2016 ਦੇ ਵਿੱਚ ਉਹਨਾਂ ਨੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਕਰਵਾਈ ਜਾਂਦੀ ਇੰਡੀਆ ਦੀ ਬਿਹਤਰੀਨ ਸਰਵਿਸ, ਉਹਨਾਂ ਨੇ ਉਸ ਟੈਸਟ ਪਾਸ ਕੀਤਾ ਸੀ, ਫਿਰ ਉਹਨਾਂ ਨੂੰ IPS cadre ਮਿਲ ਜਾਂਦਾ ਹੈਗਾ। ਉਹ ਵੀ ਪੰਜਾਬ ਕੇਡਰ ਦੇ IPS ਦੇ ਤੌਰ ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਕੰਮ ਕਰਨ ਦਾ ਮੌਕਾ ਮਿਲਦਾ। ਡਾਕਟਰ Simrat Kaur ਹੁਣਾਂ ਦਾ ਪਿਛੋਕੜ ਕੀ ਆ ਔਰ ਡਾਕਟਰੀ ਦੇ ਸਫ਼ਰ ਤੋਂ ਲੈ ਕੇ ਉਹ ਕਿਵੇਂ IPS officer ਬਣੇ, ਅੱਜ ਅਸੀਂ ਉਹਨਾਂ ਦੇ ਇਸ ਜ਼ਿੰਦਗੀ ਦੇ ਬਾਰੇ ਜਿਹੜਾ ਉਹਨਾਂ ਨੇ ਮਕਾਮ ਹਾਸਲ ਕੀਤੇ ਉਹਦੇ ਕੁਝ ਪਹਿਲੂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਵੈਸੇ ਤਾਂ ਡਾਕਟਰ Simrat Kaur ਹੁਣੀ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਉੱਥੋਂ ਦੇ ਵਾਸੀ ਨੇ। ਉੱਥੇ ਉਹਨਾਂ ਦੀ ਸਕੂਲੀ ਜਿਹੜੀ ਸ਼ੁਰੂਆਤੀ ਪੜ੍ਹਾਈ ਕੀਤੀ ਜਾਂਦੀ ਆ, ਬਾਅਦ 'ਚ ਉਹਨਾਂ ਨੇ PMT ਦਾ ਟੈਸਟ ਕਲੀਅਰ ਕੀਤਾ ਪਲੱਸ 2 ਮੈਡੀਕਲ ਕਰਨ ਤੋਂ ਬਾਅਦ, ਜਿਵੇਂ ਸਾਰੇ ਬੱਚੇ ਕਰਦੇ ਨੇ। ਅੰਮ੍ਰਿਤਸਰ ਦੇ ਮੈਡੀਕਲ ਕਾਲਜ ਤੋਂ ਉਹ MBBS ਦੀ ਡਿਗਰੀ ਕਰਦੇ ਨੇ। ਫਿਰ ਸਪੈਸ਼ਲ ਜਾਂ ਜਿਹੜੇ ਨੇ ਡਾਕਟਰ ਬਣਨ ਵਾਸਤੇ ਉਹ ਫਿਰ patiala medical college ਤੋਂ MD gynaecology ਦੀ ਕਰਦੇ ਨੇ, ਕਿਉਂਕਿ ਇੱਕ ਉਹ ਪੇਸ਼ਾ ਜਿਸ ਪੇਸ਼ੇ ਨੂੰ ਲੈ ਕੇ ਸਭ ਤੋਂ ਪਵਿੱਤਰ ਪੇਸ਼ਾ ਮੰਨਿਆ ਜਾਂਦਾ ਤੇ ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਵੀ ਮੰਨਿਆ ਜਾਂਦਾ ਹੈਗਾ। ਪਰ ਉਹਨਾਂ ਦੀ ਕੁਝ ਕਰਨ ਦੀ ਜਿਹੜੀ ਤਾਂਘ ਆ ਉਹ ਰੁਕਦੀ ਨਹੀਂ ਆ। ਹਾਲਾਂਕਿ MBBS, ਫਿਰ MD, ਫਿਰ ਔਰਤ ਰੋਗਾਂ ਦੇ ਮਾਹਿਰ ਦੇ ਤੌਰ ਤੇ MD ਕਰਨੀ, ਪਰ ਉਹ ਆਪਣੀ ਪੜ੍ਹਾਈ ਅੱਗੇ ਰੱਖਦੇ ਨੇ, ਕਿਉਂਕਿ ਉਹਨਾਂ ਦੀ ਮੰਜ਼ਿਲ ਜਿਸ ਹਿਸਾਬ ਦੇ ਨਾਲ ਪੜ੍ਹਾਈ ਕੀਤੀ, ਜਿਸ ਹਿਸਾਬ ਨਾਲ ਉਹਦਾ ਮਕਸਦ ਸੀ, ਉਹ ਜਾਂ ਤਾਂ IAS ਜਾਂ ਤਾਂ ਫਿਰ IPS officer ਹੀ ਬਣਨਾ ਚਾਹੁੰਦੇ ਨੇ। ਕਿਉਂਕਿ MD ਕਰਨ ਤੋਂ ਬਾਅਦ ਵੀ ਉਹਨਾਂ ਨੇ UPSC ਦੀ ਤਿਆਰੀ ਨਹੀਂ ਛੱਡੀ। ਜੋ ਮਨ ਦੇ ਵਿੱਚ ਇੱਕ ਟਾਰਗੇਟ ਸੀ, ਉਹ ਟਾਰਗੇਟ ਨੂੰ ਲੈ ਕੇ ਚੱਲਦੇ ਰਹੇ ਤੇ 2016 ਦੇ ਵਿੱਚ ਉਹ IPS officer ਦੇ ਤੌਰ ਤੇ ਸਿਲੈਕਟ ਹੋ ਜਾਂਦੇ ਨੇ। ਹਾਲਾਂਕਿ ਉਹਨਾਂ ਨੂੰ ਪੰਜਵੀਂ ਵਾਰ ਇਹ ਮੌਕਾ ਮਿਲਦਾ ਗਾ, ਪੰਜਵੇਂ ਅਟੈਂਪਟ ਦੇ ਵਿੱਚ ਉਹ ਜਿਹੜਾ ਇਹ ਟੈਸਟ UPSC ਦਾ ਕਲੀਅਰ ਕਰ ਜਾਂਦੇ ਨੇ, ਚੰਗਾ ਰੈਂਕ ਆ ਜਾਂਦਾ ਹੈਗਾ ਔਰ ਸਭ ਤੋਂ ਵੱਡੀ ਗੱਲ ਕਿ IPS select ਹੋ ਜਾਂਦੇ ਨੇ। ਔਰ ਸਭ ਤੋਂ ਵੱਡੀ ਇਹ ਵੀ ਗੱਲ ਆ ਕਿ ਉਹਨਾਂ ਨੂੰ ਆਪਣਾ ਹੀ ਸੂਬਾ ਪੰਜਾਬ ਵਿੱਚ ਆ ਕੇ ਕੰਮ ਕਰਨ ਦਾ ਮੌਕਾ ਮਿਲਦਾ।
ਜਦੋਂ IPS officer select ਹੋ ਜਾਂਦਾ ਕੋਈ ਵੀ ਨੌਜਵਾਨ, ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਟ੍ਰੇਨਿੰਗ ਆ, ASP ਦੀ ਟ੍ਰੇਨਿੰਗ ਕਰਨ ਦਾ ਮੌਕਾ ਮਿਲਦਾ ਤੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਆ ਉਹ ਅੰਮ੍ਰਿਤਸਰ ਦੇ ਵਿੱਚ ਹੀ ਮਿਲੀ। ਉਸ ਤੋਂ ਬਾਅਦ ਜਿਹੜੀ ਸਭ ਤੋਂ ਪਹਿਲਾਂ ਇੱਕ ਆਜ਼ਾਦ ਤੌਰ ਤੇ ਜ਼ਿੰਮੇਵਾਰੀ ਨਿਭਾਉਣ ਦਾ ਮੌਕਾ ਮਿਲਦਾ, ਸਭ ਤੋਂ ਪਹਿਲਾਂ ਜਿਹੜਾ ASP ਦੇ ਤੌਰ ਤੇ ਜਿਹੜਾ IPS officer ਲੱਗਦਾ, ਅਸਿਸਟੈਂਟ ਸੁਪਰਡੈਂਟ ਆਫ ਪੁਲਿਸ, ਉਹਨਾਂ ਨੂੰ ਭੁਲੱਥ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ ਹੈਗਾ ਔਰ ਉਸ ਤੋਂ ਬਾਅਦ ਉਹ ADCP 1 ਦੇ ਤੌਰ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸਿਸਟਮ ਦੇ ਵਿੱਚ ਉਹ ਕੰਮ ਕਰਦੇ ਨੇ। ਤੇ ਫਿਰ ਜਿਵੇਂ ਇੱਕ ਪੁਲਿਸ ਅਫਸਰਾਂ ਦੀਆਂ ਬਦਲੀਆਂ ਹੁੰਦੀਆਂ, ਇਸ ਕਰਕੇ ਉਹਨਾਂ ਨੂੰ ਬਾਅਦ ਚ ADCP ਤੋਂ ਬਾਅਦ SP headquarter Patiala ਵੀ ਕੰਮ ਕਰਨ ਦਾ ਮੌਕਾ ਮਿਲਦਾ ਹੈਗਾ ਔਰ ਨਾਲ ਦੀ ਨਾਲ ਬਾਅਦ 'ਚ ਉਹ AIG counter intelligence Patiala ਵਿੱਚ ਕੰਮ ਕਰਦੇ ਨੇ ਤੇ ਨਾਲ ਦੀ ਨਾਲ ਮੋਹਾਲੀ ਦੇ ਵਿੱਚ ਵੀ ਉਹ AIG SOCC ਦੇ ਵਿੱਚ ਵੀ ਕੰਮ ਕਰਨ ਦਾ ਉਹਨਾਂ ਨੂੰ ਮੌਕਾ ਮਿਲਦਾ ਕੁਝ ਹੀ ਸਮੇਂ ਵਾਸਤੇ। ਲੇਕਿਨ ਇਸ ਟਾਈਮ ਜਿਹੜੀ ਉਹਨਾਂ ਦੀ ਪੋਸਟਿੰਗ ਸੀ, SSP Malerkotla ਲੱਗਣ ਤੋਂ ਪਹਿਲਾਂ ਉਹ ਸਰ AIG counter intelligence Patiala ਵਿਖੇ ਕੰਮ ਕਰ ਰਹੇ ਸੀ। ਹੁਣ ਉਹਨਾਂ ਨੂੰ SSP Malerkotla ਕੰਮ ਕਰਨ ਦਾ ਮੌਕਾ ਮਿਲਿਆ, ਜਿਹੜਾ ਉਹਨਾਂ ਨੇ ਆਪਣਾ ਚਾਰਜ ਸੰਭਾਲ ਵੀ ਲਿਆ ਹੈਗਾ। ਔਰ ਭਾਰਤੀ ਚੋਣ ਕਮਿਸ਼ਨ ਵੱਲੋਂ ਪੰਜ ਜਿਹੜੇ ਉਹ SSP ਹਟਾਏ ਗਏ ਸੀ, ਜਿਹੜੇ ਨਾਨ ਕਾਡਰ ਸੀ, ਮਤਲਬ ਉਹ PPS officer ਸਨ, ਜਿਹਦੇ ਚ ਪਠਾਨਕੋਟ, ਫਾਜ਼ਿਲਕਾ, Malerkotla ਔਰ ਜਲੰਧਰ ਦਿਹਾਤੀ। ਔਰ Malerkotla ਦੇ ਵਿੱਚ ਹੁਣ ਡਾਕਟਰ Simrat Kaur ਹੋਣੀ ਬਤੌਰ SSP ਜਿਹੜੇ ਨੇ ਉਹਨਾਂ ਦੀ ਤੈਨਾਤੀ ਹੋ ਚੁੱਕੀ ਹੈ। ਵੈਸੇ ਗੱਲ ਕੀਤੀ ਜਾਵੇ ਕਿ ਇਸ ਸਮੇਂ ਪੰਜਾਬ ਪੁਲਿਸ ਦੇ ਵਿੱਚ ਜਿਹੜੇ IPS ਅਫਸਰਾਂ ਦੀ ਗਿਣਤੀ ਆ ਉਹ 142 ਆ। 142 ਦੇ ਵਿੱਚ 19 ਡਾਕਟਰ ਨੇ, ਜਿਨ੍ਹਾਂ ਦੇ ਵਿੱਚ BAMS ਤੋਂ ਲੈ ਕੇ BHMS ਤੋਂ ਲੈ ਕੇ MBBS, MS, MD ਇਸ ਲੈਵਲ ਦੇ ਜਿਹੜੇ ਪਹਿਲਾਂ ਡਾਕਟਰ ਸੀ, ਉਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਬਤੌਰ IPS officer select ਹੋ ਜਾਂਦੇ ਹੈਗੇ ਨੇ। ਇਹਨਾਂ ਦੇ ਵਿੱਚ ਕੁਝ ਪੰਜਾਬ ਦੇ ਜੰਮਪਲ ਵੀ ਨੇ ਤੇ ਕੁਝ ਦੂਜੇ ਸੂਬਿਆਂ ਦੇ ਵੀ ਉਹ ਆਫੀਸਰ ਸਨ ਜਿਹੜੇ IPS ਬਣਨ ਤੋਂ ਪਹਿਲਾਂ ਜਾਂ ਤਾਂ BDS ਸੀ ਜਾਂ BHMS ਜਾਂ BAMS ਜਾਂ ਫਿਰ MBBS ਜਾਂ ਫਿਰ MD। ਲੇਕਿਨ ਉਹਨਾਂ ਵਿੱਚੋਂ ਹੀ ਡਾਕਟਰ Simrat Kaur ਹੋਣੀ ਜਿਹੜੇ MD ਸਨ ਔਰ ਇਸ ਟਾਈਮ ਬਾਅਦ ਚੋਂ ਸਿਲੈਕਟ IPS officer ਹੋ ਜਾਂਦੇ ਨੇ। ਉਹਨਾਂ ਨੂੰ ਜਿਹੜੀ ਪਹਿਲੀ ਦਫਾ ਪੋਸਟਿੰਗ ਕਹਿ ਸਕਦੇ ਕਿ ਬਤੌਰ SSP ਕੰਮ ਕਰਨ ਦੀ ਜਿਹੜੀ ਜ਼ਿੰਮੇਵਾਰੀ ਮਿਲੀ ਆ, ਉਹ Malerkotla ਦੇ ਵਿੱਚ ਮਿਲੀ ਆ। ਔਰ ਸਭ ਤੋਂ ਵੱਡੀ ਗੱਲ ਆ ਕਿ 2016 ਬੈਚ ਦੇ ਔਰ 7 ਸਾਲ ਦੀ ਉਹਨਾਂ ਦੀ ਪੰਜਾਬ 'ਚ ਸਰਵਿਸ ਹੋ ਗਈ ਆ ਔਰ ਤਕਰੀਬਨ ਜਿਹਦੀ 7 ਸਾਲ ਦੀ ਸਰਵਿਸ ਬਤੌਰ ਇੱਕ IPS ਅਫਸਰ ਸਿਲੈਕਟ ਹੋਣ ਤੋਂ ਬਾਅਦ ਫੀਲਡ ਵਾਲੀ ਪੋਸਟ ਤੋਂ ਲੈ ਕੇ 7 ਸਾਲ ਜਦੋਂ ਹੋ ਜਾਂਦੇ ਨੇ ਤੇ ਉਹ ਮੰਨਿਆ ਜਾਂਦਾ ਕਿ ਉਹ SSP ਲੱਗਣ ਦੇ ਵਾਸਤੇ ਕਾਬਲ ਹੋ ਜਾਂਦਾ। ਤੇ ਇਸੇ ਤਰ੍ਹਾਂ 2016 ਬੈਚ ਦੇ ਜਿਹੜੇ IPS officer doctor Simrat Kaur ਨੇ, ਉਹ ਇਸ ਟਾਈਮ ਹੁਣ Malerkotla ਵਿੱਚ ਬਤੌਰ SSP ਕੰਮ ਕਰ ਰਹੇ ਨੇ। ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਜਿਹੜੇ ਇਹਨਾਂ ਦੇ ਜੀਵਨ ਸਾਥੀ ਨੇ, ਉਹ ਵੀ ਮੈਡੀਕਲ ਖੇਤਰ ਦੇ ਨਾਲ ਹੀ ਸੰਬੰਧ ਰੱਖਦੇ ਨੇ, ਉਹ ਵੀ ਇੱਕ MBBS doctor ਨੇ। ਪਰ ਡਾਕਟਰ Simrat Kaur ਹੋਣੀ ਟਾਰਗੇਟ ਵੱਡਾ ਸੀ, ਉਹ ਬਾਅਦ ਚ 2016 ਦੇ ਵਿੱਚ IPS select ਹੋ ਗਏ ਨੇ। ਇਹ ਸੀ ਡਾਕਟਰ Simrat Kaur ਹੋਣਾ ਦੀ ਕੁਝ ਉਹਨਾਂ ਦੇ ਅਹਿਮ ਪਹਿਲੂ ਜਿਹੜੇ ਸਾਂਝੇ ਕੀਤੇ ਨੇ ਤੁਹਾਡੇ ਨਾਲ। ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ Simrat Kaur ਹੋਣਾ ਨੇ ਜਿਹੜੇ ਜਦੋਂ ਗੱਲ ਕੀਤੀ ਗਈ ਹੈ ਤੇ ਉਹਨਾਂ ਨੇ ਕੁਝ ਪਹਿਲੂ ਵੀ ਦੱਸੇ ਨੇ। ਉਹਨਾਂ ਦੀ ਪਹਿਲਾਂ ਵੀ ਜਿਹੜੀ ਆ ਸਟੋਰੀ ਪ੍ਰਕਾਸ਼ਿਤ ਹੋ ਚੁੱਕੀ ਆ, ਜਿਹਦੇ ਚੋਂ ਜ਼ਿਕਰ ਕਰ ਚੁੱਕੇ ਨੇ ਕਿ ਜਦੋਂ ਤੁਸੀਂ ਐਜ ਏ ਡਾਕਟਰ ਕੰਮ ਕਰਦੇ ਹੋ ਜਾਂ ਐਜ ਏ ਡਾਕਟਰ ਤੁਸੀਂ ਸੇਵਾ ਕਰਦੇ ਹੋ, ਉਦੋਂ ਤੁਹਾਡੇ ਸਮਾਜ ਦੇ ਉਹਨਾਂ ਕੀ ਲੋਕਾਂ ਦੇ ਨਾਲ ਤੁਹਾਡਾ ਸਿੱਧਾ ਰਾਬਤਾ ਹੁੰਦਾ ਨਾ, ਜਿਹੜੇ ਕਿਸੇ ਨਾ ਕਿਸੇ ਰੋਗੀ ਦੇ ਤੌਰ ਤੇ ਤੁਹਾਡੇ ਕੋਲ ਪਹੁੰਚਦੇ ਨੇ। ਪਰ ਇੱਕ IPS officer ਦੀ ਇੱਕ ਅਜਿਹੀ ਸੇਵਾ ਹੁੰਦੀ ਹੈ, ਅਜਿਹੀ ਇੱਕ ਸਰਵਿਸ ਹੁੰਦੀ ਹੈ ਕਿ ਤੁਸੀਂ ਸਮਾਜ ਦੇ ਹਰ ਵਰਗ ਦੇ ਨਾਲ ਤੁਹਾਡਾ ਸਿੱਧਾ ਸੰਪਰਕ ਹੋ ਜਾਂਦਾ ਹੈਗਾ। ਤੁਸੀਂ ਸਮਾਜ ਦੇ ਹਰ ਵਰਗ ਨੂੰ ਸਿੱਧੇ ਤੌਰ ਤੇ ਮਿਲਦੇ ਨੇ ਤੇ ਉਹ ਤੁਹਾਡੇ ਨਾਲ ਸਿੱਧੇ ਤੌਰ ਤੇ ਮਿਲਦੇ ਨੇ, ਜਿਸ ਦੌਰਾਨ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ, ਦੱਸਣ ਨੂੰ, ਸੁਣਨ ਨੂੰ, ਵੇਖਣ ਨੂੰ ਮਿਲ ਜਾਂਦਾ ਹੈਗਾ। ਔਰ ਜਦੋਂ ਤੁਸੀਂ IPS officer ਬਣ ਜਾਂਦੇ ਹੋ ਜਾਂ ਤੁਸੀਂ IAS officer ਬਣ ਜਾਂਦੇ ਹੋ, ਤੇ ਤੁਸੀਂ ਬਹੁਤ ਸਾਰੇ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾਦਾਇਕ ਇੱਕ ਕਹਾਣੀ ਵੀ, ਇੱਕ ਮੰਜ਼ਿਲ ਵੀ ਬਣ ਜਾਂਦੇ ਹੋ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।